ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ ਜਾਣਗੇ, ਗੋਬਿੰਦ ਦੇ ਲਾਲ ਸੂਬੇ।
ਇਸ ਇਤਿਹਾਸ ਬਾਰੇ ਤੁਹਾਨੂੰ ਸ਼ਾਇਦ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਊਗਾ।
ਐ ਗੁਰਸਿੱਖੋ, ਇੱਥੇ ਇੱਕ ਖੂਹ ਹੈ, ਪਰ ਉਸ ਖੂਹ ਦਾ ਪਾਣੀ ਜਿਹੜਾ ਪੀਣ ਯੋਗ ਨਹੀਂ, ਉਹਦੇ ਵਿੱਚ ਇੱਕ ਸਰਾਲ ਰਹਿੰਦੀ ਹੈ। ਸਰਾਲ ਕਹਿੰਦੇ ਨੇ ਵੱਡੇ ਸੱਪ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਆਂ ਵਾਲਿਆਂ ਅਨੰਦਪੁਰ ਛੱਡ ਦਿੱਤਾ, ਘੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਖੇਰੂ ਖੇਰੂ ਹੋ ਪਰਿਵਾਰ ਗਿਆ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਚਾਰੇ ਲਾਲ ਧਰਮ ਤੋਂ ਵਾਰ ਦਿੱਤੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਮਾਛੀਵਾੜੇ ਦੇ ਜੰਗਲਾਂ ਵਿੱਚ ਆਣ ਸੁੱਤਾ, ਕਲਗੀ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਅੱਜ ਆਪਾਂ ਗੁਰਦੁਆਰਾ ਮੰਜੀ ਸਾਹਿਬ ਪਿੰਡ ਆਲਮਗੀਰ ਸਾਹਿਬ ਵਿਖੇ ਆਏ ਹਾਂ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚੌਦਾਂ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਸਰਸਾ ਨਦੀ ਨੂੰ ਪਾਰ ਕਰਕੇ ਅਤੇ ਚਮਕੌਰ ਸਾਹਿਬ ਦੀਆਂ ਜੰਗਾਂ ਯੁੱਧਾਂ ਦਾ ਟਾਕਰਾ ਕਰਦੇ ਹੋਏ ਅਤੇ ਫਤਿਹ ਪ੍ਰਾਪਤ ਕਰਦੇ ਹੋਏ ਮਾਛੀਵਾੜੇ ਦੇ ਵਿਖੜੇ ਪੈਂਡੇ ਤੋਂ ਗਨੀ ਖਾਂ ਅਤੇ ਨਬੀ ਖਾਂ ਦੇ ਨਾਲ ਉੱਚ ਦੇ ਪੀਰ ਦੇ ਰੂਪ ਵਿੱਚ ਇੱਥੇ ਆਏ ਸੀ। ਬਾਕੀ ਸੰਪੂਰਨ ਇਤਿਹਾਸ ਪਿੱਛੇ ਬੋਰਡ ਤੇ ਲਿਖਿਆ ਹੋਇਆ, ਜਿਹਨੇ ਵੀ ਪੜ੍ਹਨਾ ਮੈਂ ਇਸ ਬੋਰਡ ਦਾ ਸਕਰੀਨਸ਼ਾਟ ਪਾ ਦੂੰਗਾ, ਪਾਊਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ। ਚਲੋ ਆਜੋ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਸਰੋਵਰ ਦੇ ਦਰਸ਼ਨ ਕਰਾਉਂਦੇ ਹਾਂ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਸੋਮਾ ਪ੍ਰਗਟ ਕੀਤਾ ਸੀਗਾ। ਇਸ ਜਗ੍ਹਾ ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਤੀਰ ਮਾਰ ਕੇ ਜਲ ਦਾ ਸੋਮਾ ਪ੍ਰਗਟ ਕੀਤਾ ਸੀਗਾ। ਇਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਉੱਪਰ। ਆਜੋ ਹੁਣ ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਆਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਤੇ ਇੱਥੋਂ ਘੁੰਮ ਕੇ ਬਿਲਕੁਲ ਪਿਛਲੀ ਸਾਈਡ ਗੁਰੂ ਸਾਹਿਬ ਨੇ ਤੀਰ ਮਾਰ ਕੇ ਸੋਮਾ ਪ੍ਰਗਟ ਕੀਤਾ ਸੀਗਾ। ਗੁਰੂ ਸਾਹਿਬ ਨੇ ਤੀਰ ਜਿਹੜਾ ਮਾਰਿਆ ਸੀ ਨਾ, ਉਹ ਬਿਲਕੁਲ ਸਾਹਮਣੇ ਛਿਪਦੇ ਪਾਸਿਓਂ, ਉਹ ਦੇਖੋ ਜਿੱਧਰ ਸੂਰਜ ਛਿਪ ਰਿਹਾ, ਉੱਥੋਂ ਖੜ੍ਹ ਕੇ ਤੀਰ ਮਾਰਿਆ ਸੀਗਾ। ਦਰਸ਼ਨ ਕਰੋ ਜੀ, ਇਹ ਉਹ ਜਗ੍ਹਾ ਜਿੱਥੇ ਤੀਰ ਮਾਰਿਆ ਸੀਗਾ ਗੁਰੂ ਸਾਹਿਬ ਨੇ ਤੇ ਸੋਮਾ ਪ੍ਰਗਟ ਹੋਇਆ ਸੀਗਾ। ਇੱਥੋਂ ਹੀ ਗੁਰੂ ਸਾਹਿਬ ਨੇ ਜਲ ਪੀਤਾ ਸੀਗਾ।
ਉਹ ਸਾਹਮਣੇ ਜਿਹੜੀ ਜਗ੍ਹਾ ਨਾ ਜਿੱਥੇ ਗੁਰਦੁਆਰਾ ਸਾਹਿਬ ਹੁਣ ਬਣਿਆ ਹੋਇਆ ਮੰਜੀ ਸਾਹਿਬ, ਉਸ ਜਗ੍ਹਾ ਤੇ ਭਾਈ ਗਨੀ ਖਾਂ ਨਬੀ ਖਾਂ ਨੇ ਗੁਰੂ ਸਾਹਿਬ ਦਾ ਪਲੰਘ ਆ ਕੇ ਰੱਖਿਆ ਸੀਗਾ। ਉੱਥੇ ਹੁਣ ਉਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਪਾਂ ਨੂੰ ਸੰਪੂਰਨ ਇਤਿਹਾਸ ਦੀ ਜਾਣਕਾਰੀ ਅੱਗੇ ਭਾਈ ਸਾਹਿਬ ਦੇਣਗੇ। ਆਜੋ ਤੁਹਾਨੂੰ ਭਾਈ ਸਾਹਿਬ ਨਾਲ ਮਿਲਾਉਂਦੇ ਹਾਂ, ਸਾਰੀ ਜਾਣਕਾਰੀ ਔਰ ਸਾਰਾ ਇਤਿਹਾਸ ਤੁਹਾਨੂੰ ਇਹ ਦੱਸਣਗੇ। ਭਾਈ ਸਾਹਿਬ ਜੀ, ਇੱਥੋਂ ਦਾ ਇਤਿਹਾਸ ਕੀ ਆ, ਥੋੜ੍ਹਾ ਜਿਹਾ ਆਪਣੇ ਬਾਰੇ ਪਹਿਲਾਂ ਔਰ ਥੋੜ੍ਹਾ ਇਤਿਹਾਸ ਇੱਥੋਂ ਦਾ ਸਾਨੂੰ ਦੱਸੋ ਜੀ, ਜਾਣੂ ਕਰਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਦਸਵੀਂ ਪਿੰਡ ਆਲਮਗੀਰ ਦੇ। ਦਾਸ ਇਸ ਸਥਾਨ ਤੇ ਗ੍ਰੰਥੀ ਸਿੰਘ ਦੀ ਸੇਵਾ ਨਿਭਾ ਰਿਹਾ। ਮੇਰਾ ਨਾਮ ਭਾਈ ਗੁਰਮੀਤ ਸਿੰਘ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਤੋਂ ਜਦੋਂ ਚੱਲੇ ਨੇ, ਛੋਟੇ ਸਾਹਿਬਜ਼ਾ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਸਤਿਗੁਰੂ ਜੀ ਮਾਛੀਵਾੜਾ ਸਾਹਿਬ ਤੋਂ ਹੁੰਦੇ ਹੋਏ ਇਸ ਪਾਵਨ ਪਵਿੱਤਰ ਸਥਾਨ ਤੇ ਆਲਮਗੀਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੇ ਨੇ। ਸਤਿਗੁਰੂ ਜੀ ਜਦੋਂ ਇਸ ਸਥਾਨ ਤੇ ਆਏ ਨੇ, ਸਤਿਗੁਰੂ ਜੀ ਨੇ ਜਲ ਛਕਣ ਵਾਸਤੇ ਸਿੰਘਾਂ ਨੂੰ ਕਿਹਾ, ਸਿੰਘੋ ਅਸੀਂ ਜਲ ਛਕਣਾ ਹੈ। ਸਿੰਘਾਂ ਨੇ ਪਤਾ ਕੀਤਾ, ਇੱਕ ਮਾਈ ਜਿਹੜੀ ਨੇੜੇ ਹੀ ਆਪਣਾ ਕੰਮ ਕਰ ਰਹੀ ਸੀ, ਉਸ ਬਿਰਧ ਮਾਈ ਨੂੰ ਜਦੋਂ ਪੁੱਛਿਆ ਗਿਆ, ਉਹਨੇ ਦੱਸਿਆ ਕਿ ਸਤਿਗੁਰੂ ਜੀ, ਐ ਗੁਰਸਿੱਖੋ, ਇੱਥੇ ਇੱਕ ਖੂਹ ਹੈ, ਪਰ ਉਸ ਖੂਹ ਦਾ ਪਾਣੀ ਜਿਹੜਾ ਪੀਣ ਯੋਗ ਨਹੀਂ, ਉਹਦੇ ਵਿੱਚ ਇੱਕ ਸਰਾਲ ਰਹਿੰਦੀ ਹੈ। ਸਰਾਲ ਕਹਿੰਦੇ ਨੇ ਵੱਡੇ ਸੱਪ ਨੂੰ। ਉਸ ਸਰਾਲ ਦੇ ਰਹਿਣ ਕਰਕੇ ਖੂਹ ਦਾ ਜਿਹੜਾ ਪਾਣੀ ਹੈ ਉਹ ਪੀਣ ਯੋਗ ਨਹੀਂ। ਸਤਿਗੁਰੂ ਜੀ ਨੇ ਆਪਣੇ ਤੀਰ ਦੇ ਨਾਲ ਉਸ ਸਰਾਲ ਦਾ ਉੱਧਾਰ ਕੀਤਾ ਤੇ ਉਸ ਖੂਹ ਦੇ ਵਿੱਚ ਡਿੱਗਣ ਦੇ ਕਰਕੇ ਉਹ ਜਿਹੜਾ ਖੂਹ ਦਾ ਪਾਣੀ ਹੈ ਪੀਣ ਯੋਗ ਨਾ ਰਿਹਾ। ਸਿੰਘਾਂ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਜੀ ਸਰਾਲ ਖੂਹ ਦੇ ਵਿੱਚ ਡਿੱਗ ਗਈ ਹੈ, ਇਹ ਪਾਣੀ ਵੀ ਪੀਣ ਯੋਗ ਨਹੀਂ, ਆਪ ਜੀ ਹੋਰ ਕਿਰਪਾ ਕਰੋ। ਸਤਿਗੁਰੂ ਜੀ ਨੇ ਆਪਣੇ ਮੁਬਾਰਕ ਦਸਤ ਕਮਲਾਂ ਦੇ ਨਾਲ ਇੱਕ ਹੋਰ ਤੀਰ ਚਲਾਇਆ। ਜਿਹੜਾ ਅਸਥਾਨ ਆਪ ਜੀ ਸਰੋਵਰ ਸਾਹਿਬ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਤੀਰਥ ਸਾਹਿਬ, ਇੱਥੇ ਸਤਿਗੁਰੂ ਜੀ ਨੇ ਤੀਰ ਚਲਾ ਕੇ ਜਲ ਦਾ ਸੋਮਾ ਪ੍ਰਗਟ ਕੀਤਾ। ਇੱਥੋਂ ਸਤਿਗੁਰੂ ਜੀ ਨੇ ਜਲ ਛਕਣਾ ਕੀਤਾ। ਬਿਰਧ ਮਾਈ ਨੇ ਜਦੋਂ ਇਹ ਕਰਾਮਾਤ ਵੇਖੀ, ਉਹਨੇ ਪੁੱਛਿਆ, ਸਤਿਗੁਰੂ ਜੀ ਮੇਰੇ ਸਰੀਰ ਦੇ ਉੱਤੇ ਚਮੜੀ ਦਾ ਰੋਗ ਹੈ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਹੈ, ਮੈਂ ਬਹੁਤ ਦੁਖੀ ਹਾਂ, ਬੜਾ ਇਲਾਜ ਕਰਵਾ ਲਿਆ ਪਰ ਇਹਦਾ ਜਿਹੜਾ ਰੋਗ ਹੈ ਇਹ ਦੂਰ ਨਹੀਂ ਹੋ ਰਿਹਾ। ਸਤਿਗੁਰੂ ਜੀ ਕਿਰਪਾ ਕਰੋ। ਸਤਿਗੁਰੂ ਜੀ ਕਹਿਣ ਲੱਗੇ, ਇਸ ਜਲ ਦੇ ਵਿੱਚ ਇਸ਼ਨਾਨ ਕਰੋ, ਇਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਤੁਹਾਡਾ ਇਹ ਰੋਗ ਜਿਹੜਾ ਦੂਰ ਹੋ ਜਾਵੇਗਾ। ਸਤਿਗੁਰੂ ਜੀ ਦੇ ਉਹ ਬਚਨ ਅੱਜ ਵੀ ਉਸੇ ਤਰ੍ਹਾਂ ਪ੍ਰਤੱਖ ਵਰਤਦੇ ਨੇ। ਜਿਨ੍ਹਾਂ ਸੰਗਤਾਂ ਨੂੰ ਇਸ ਤਰ੍ਹਾਂ ਦੇ ਰੋਗ ਹੁੰਦੇ ਨੇ, ਇਸ ਜਲ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਇਹ ਰੋਗ ਦੂਰ ਹੁੰਦੇ ਨੇ। ਸਤਿਗੁਰੂ ਜੀ ਉੱਚ ਦੇ ਪੀਰ ਬਣ ਕੇ ਮਾਛੀਵਾੜੇ ਦੀ ਧਰਤੀ ਤੋਂ ਇਸ ਅਸਥਾਨ ਤੇ ਆਏ ਸਨ। ਸਤਿਗੁਰੂ ਜੀ ਦਾ ਪਵਿੱਤਰ ਪਲੰਘ ਜਿਹੜਾ ਹੈ, ਭਾਈ ਗਨੀ ਖਾਂ, ਭਾਈ ਨਬੀ ਖਾਂ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਨੇ ਆਪਣੇ ਮੋਢਿਆਂ ਦੇ ਉੱਪਰ ਚੁੱਕਿਆ ਸੀ। ਭਾਈ ਦਇਆ ਸਿੰਘ ਜੀ ਪੰਜ ਪਿਆਰਿਆਂ ਦੇ ਮੁਖੀ ਜਿਹੜੇ ਨੇ ਉਹ ਚੌਰ ਸਾਹਿਬ ਦੀ ਸੇਵਾ ਨਿਭਾ ਰਹੇ ਸਨ। ਇਸ ਅਸਥਾਨ ਤੇ ਸਤਿਗੁਰੂ ਜੀ ਨੇ ਜਿਹੜਾ ਪਲੰਘ ਰੱਖਿਆ ਹੈ, ਭਾਈ ਨਗਾਈਆ ਸਿੰਘ ਜੀ ਜਿਹੜੇ ਇਸ ਨਗਰ ਦੇ ਸਨ, ਉਹਨਾਂ ਨੇ ਸਤਿਗੁਰੂ ਜੀ ਨੂੰ ਘੋੜਾ ਭੇਟ ਕੀਤਾ। ਇੱਥੋਂ ਸਤਿਗੁਰੂ ਜੀ ਘੋੜੇ ਦੇ ਉੱਤੇ ਅਸਵਾਰ ਹੋ ਕੇ ਅੱਗੇ ਵੱਲ ਨੂੰ ਚਲੇ ਜਾਂਦੇ ਨੇ। ਇਹ ਇਸ ਪਾਵਨ ਪਵਿੱਤਰ ਅਸਥਾਨ ਦਾ ਇਤਿਹਾਸ ਆਪ ਜੀ ਨੇ ਸਰਵਣ ਕੀਤਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚੌਦਾਂ ਮਾਘ ਨੂੰ, ਭਾਵ ਅਠਾਈ ਜਨਵਰੀ ਵਾਲੇ ਦਿਨ ਸਤਿਗੁਰੂ ਜੀ ਦੇ ਇੱਥੇ ਆਉਣ ਦੀ ਜਿਹੜੀ ਯਾਦ ਹੈ ਉਹ ਮਨਾਈ ਜਾ ਰਹੀ ਹੈ। ਵਿਸ਼ਾਲ ਨਗਰ ਕੀਰਤਨ ਸਜਾਏ ਜਾ ਰਹੇ ਨੇ। ਅਠਾਈ, ਉਨੱਤੀ ਤੇ ਤੀਹ ਤਰੀਕ ਨੂੰ ਇਹ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਆਪ ਸਾਰੀਆਂ ਸੰਗਤਾਂ ਨੂੰ ਹਾਜ਼ਰੀਆਂ ਭਰਨ ਦੇ ਲਈ ਸਨਿਮਰ ਬੇਨਤੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
gurdwara manji sahib alamgir ਵਿਖੇ ਕਾਰ ਸੇਵਾ ਚੱਲ ਰਹੀ ਹੈ, ਜਿਨ੍ਹਾਂ ਦੀ ਸੇਵਾ ਸ਼੍ਰੀਮਾਨ ਸੰਤ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਕਰ ਰਹੇ ਆ। ਇਸ ਜਗ੍ਹਾ ਤੇ ਤੁਸੀਂ ਪਰਚੀ ਕਟਾ ਸਕਦੇ ਹੋ, ਬਾਬਾ ਜੀ ਬੈਠੇ ਆ, ਕਾਰ ਸੇਵਾ 'ਚ ਆਪਣਾ ਹਿੱਸਾ ਪਾ ਸਕਦੇ ਹੋ। ਤੇ ਬਾਕੀ ਆਪਾਂ ਹੁਣ ਅੱਗੇ ਚੱਲਦੇ ਹਾਂ। ਬਾਬਾ ਜੀ ਵਾਹਿ ਖਾਲਸਾ ਫਤਿਹ ਜੀ। ਆਪਾਂ ਸਰੋਵਰ ਤੋਂ ਹੁੰਦੇ ਹੋਏ ਹੁਣ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਕਰਕੇ ਦਰਬਾਰ ਸਾਹਿਬ 'ਚ ਮੱਥਾ ਟੇਕਾਂਗੇ। ਆ ਸਾਹਮਣੇ ਐਂਟਰੈਂਸ ਆ ਇੱਧਰ, ਤੇ ਇਸ ਹੱਥ ਲੰਗਰ ਹਾਲ ਦਾ। ਪਹਿਲਾਂ ਆਪਾਂ ਮੱਥਾ ਟੇਕੀਏ, ਫਿਰ ਆਪਾਂ ਲੰਗਰ ਛਕਾਂਗੇ। ਇੱਥੋਂ ਯਾਰ ਆਪਾਂ ਦੇਗ ਲਈ ਪਰਚੀ ਲਵਾਂਗੇ, ਪ੍ਰਸ਼ਾਦ ਲੈ ਕੇ ਫਿਰ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ। ਚਲੋ ਆਜੋ ਹੁਣ ਆਪਾਂ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਨੇ ਆ, ਜਿੱਥੇ ਗੁਰੂ ਸਾਹਿਬ ਆ ਕੇ ਬਿਰਾਜੇ ਸੀਗੇ। ਆਜੋ ਹੁਣ ਆਪਾਂ ਚੱਲਦੇ ਹਾਂ ਭੋਰਾ ਸਾਹਿਬ ਦੇ ਅੰਦਰ। ਆਪਾਂ ਦਰਬਾਰ ਸਾਹਿਬ 'ਚ ਮੱਥਾ ਟੇਕ ਲਿਆ ਤੇ ਭੋਰਾ ਸਾਹਿਬ ਦੇ ਦਰਸ਼ਨ ਕਰ ਲਏ, ਤੇ ਹੁਣ ਆਪਾਂ ਇਸ ਤੋਂ ਬਾਅਦ ਲੰਗਰ ਛਕਾਂਗੇ, ਲੰਗਰ ਹਾਲ ਚੱਲਦੇ ਹਾਂ। ਆਜੋ ਹੁਣ ਆਪਾਂ ਲੰਗਰ ਹਾਲ ਵੱਲ ਚੱਲਦੇ ਹਾਂ। ਯਾਰ ਆਪਾਂ ਨੂੰ ਦੋ ਛੋਟੇ ਛੋਟੇ ਬੱਚੇ ਮਿਲੇ ਆ ਜਿਹੜੇ ਕਿ ਕਵਿਤਾ ਸੁਣਾਉਣਗੇ, ਮੈਂ ਮਿਲਾਨਾ ਤੁਹਾਨੂੰ ਉਹਨਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੀ ਸੂਬੇ ਦੀ ਕਚਹਿਰੀ, ਚਾਰੇ ਪਾਸੇ ਖੜੇ ਵੈਰੀ, ਛੋਟੇ ਛੋਟੇ ਬੱਚਿਆਂ ਨੇ ਪਰ ਹਿੰਮਤ ਨਾ ਹਾਰੀ। ਬੋਲੇ ਸੋ ਨਿਹਾਲ ਬੋਲ ਕੇ ਨੀਹਾਂ ਵਿੱਚ ਖੜ ਜਾਣਗੇ, ਗੋਬਿੰਦ ਦੇ ਲਾਲ ਸੂਬਿਆ ਸਮਝੀ ਨਾ ਡਰ ਜਾਣਗੇ, ਗੋਬਿੰਦ ਦੇ ਲਾਲ ਸੂਬਿਆ।
ਦਾਦਾ ਗੁਰੂ ਤੇਗ ਬਹਾਦਰ ਕਹਿੰਦੇ ਜਿਹਨੂੰ ਹਿੰਦ ਦੀ ਚਾਦਰ, ਦਿੱਲੀ ਜਾ ਸੀਸ ਵਾਰਿਆ, ਪੰਡਤਾਂ ਦਾ ਦੇਖ ਨਿਰਾਦਰ। ਸਤਿਗੁਰ ਜੋ ਪਾਏ ਪੂਰਨੇ, ਉਹੀਓ ਅੱਜ ਪੜ ਜਾਣਗੇ। ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ। ਗੋਬਿੰਦ ਦੇ ਲਾਲ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਕੀ ਆ ਤੇਰਾ ਵੀਰੇ?
ਰਵੀ ਸ਼ੇਰ ਸਿੰਘ ਗਿੱਲ।
ਤੇ ਤੁਹਾਡਾ ਕਿੱਥੋਂ ਤੁਸੀਂ ਇੱਥੇ ਆਲ?
ਬਲਰਾਜ ਸਿੰਘ। ਆਲ ਆਏ ਆਲਮਗੀਰ ਦੇ।
ਆਪਾਂ ਹੁਣ ਪਿੰਡ ਆਲਮਗੀਰ ਦੇ ਬਿਲਕੁਲ ਵਿਚਕਾਰ ਪਹੁੰਚ ਗਏ ਆ। ਪਿੰਡ ਆਲਮਗੀਰ ਦਾ ਚਮਕੌਰ ਦੀ ਗੜੀ ਦੇ ਨਾਲ ਬਹੁਤ ਹੀ ਗੂੜਾ ਸੰਬੰਧ ਆ। ਇੱਥੋਂ ਦੇ ਤਿੰਨ ਸ਼ਹੀਦ ਹੋਏ ਆ, ਜੋ ਕਿ ਭਾਈ ਸਰਦੂਲ ਸਿੰਘ ਜੀ, ਭਾਈ ਨਗਈਆ ਜੀ ਦੇ ਪੁੱਤਰ ਸਨ, ਤੇ ਭਾਈ ਸ਼ੇਰ ਸਿੰਘ ਜੀ, ਭਾਈ ਸੁੱਖਾ ਸਿੰਘ ਜੀ। ਤੇ ਪਿੰਡ ਦੇ ਵਿਚਾਲੇ ਯਾਰ ਇਹਨਾਂ ਦਾ ਯਾਦਗਾਰੀ ਹਾਲ ਬਣਾਇਆ ਹੋਇਆ, ਮੈਂ ਤੁਹਾਨੂੰ ਦਿਖਾਉਣਾ, ਚੈੱਕ ਕਰੋ। ਇਸ ਇਤਿਹਾਸ ਬਾਰੇ ਤੁਹਾਨੂੰ ਸ਼ਾਇਦ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਹੋਊਗਾ, ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਯਾਰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ।